ਅਕਸਰ ਹੀ ਭਾਰਤ ਨਾਲ ਝਗੜਾ ਕਰਨ ਵਾਲੇ ਤੇ ਗਿੱਦੜ ਧਮਕੀਆਂ ਦੇਣ ਵਾਲੇ ਪਾਕਿਸਤਾਨ ਦੀ ਨਾਜ਼ੁਕ ਸਥਿਤੀ ਦਾ ਅੰਦਾਜ਼ਾ ਇਸ ਤੱਥ ਤੋਂ ਲਗਾ ਸਕਦੇ ਹਾਂ ਕਿ ਭਾਰਤ ਦੇ ਸਿਰਫ ਇੱਕ ਰਾਜ ਤਾਮਿਲਨਾਡੂ ਦੀ GDP Pakistan ਦੇ ਬਰਾਬਰ ਹੋ ਗਈ ਹੈ। ਤਾਮਿਲਨਾਡੂ ਦਾ ਕੁੱਲ ਘਰੇਲੂ ਉਤਪਾਦਨ ਹੁਣ ਪਾਕਿਸਤਾਨ ਦੇ ਰਾਸ਼ਟਰੀ ਘਰੇਲੂ ਉਤਪਾਦਨ ਤੋਂ ਵੀ ਵੱਧ ਗਿਆ ਹੈ। IMF ਦੇ ਤਾਜ਼ਾ ਅੰਕੜਿਆਂ ਅਨੁਸਾਰ ਪਾਕਿਸਤਾਨ ਦੀ GDP ਵਿਕਾਸ ਦਰ 2.6% ਦੀ ਦਰ ਨਾਲ ਵਧੀ ਹੈ ਤੇ ਹੁਣ ਇਸ ਦਾ ਆਕਾਰ ਲਗਭਗ ਡਾਲਰ 373.08 ਬਿਲੀਅਨ ਹੈ। ਰਾਜਨੀਤਿਕ ਅਸਥਿਰਤਾ, ਵੱਧਦੀ ਮਹਿੰਗਾਈ ਤੇ ਵਿਦੇਸ਼ੀ ਕਰਜ਼ੇ ਦੀ ਮਾੜੀ ਸਥਿਤੀ ਕਰਕੇ ਪਾਕਿਸਤਾਨ ਦੀ ਆਰਥਿਕਤਾ ਗਿਰਾਵਟ ਵੱਲ ਜਾ ਰਹੀ ਹੈ। ਇਸ ਦੇ ਮੁਕਾਬਲੇ ਭਾਰਤ ਦੀ ਆਰਥਿਕਤਾ ਤੇਜ਼ੀ ਨਾਲ ਵਧ ਰਹੀ ਹੈ। ਭਾਰਤ ਦੀ GDP ਹੁਣ 4 ਟ੍ਰਿਲੀਅਨ ਡਾਲਰ ਤੋਂ ਵੀ ਉੱਪਰ ਪਹੁੰਚ ਗਈ ਹੈ, ਜੋ ਪਾਕਿਸਤਾਨ ਦੀ GDP ਨਾਲੋਂ 10 ਗੁਣਾ ਵੱਧ ਹੈ। IMF ਦੇ ਤਾਜ਼ਾ ਅੰਕੜਿਆਂ ਅਨੁਸਾਰ 2025 ਲਈ ਭਾਰਤ ਦੀ ਅਸਲ GDP ਵਿਕਾਸ ਦਰ 6.4% ਰਹਿਣ ਦਾ ਅਨੁਮਾਨ ਹੈ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਭਾਰਤ ਦੇ ਦੋ ਵੱਡੇ ਰਾਜ ਮਹਾਰਾਸ਼ਟਰ ਤੇ ਤਾਮਿਲਨਾਡੂ ਇਕੱਲੇ ਹੀ ਪਾਕਿਸਤਾਨ ਦੇ GDP ਨੂੰ ਪਿੱਛੇ ਛੱਡ ਗਏ ਹਨ। ਇੱਕ ਪਾਸੇ ਮਹਾਰਾਸ਼ਟਰ ਦਾ ਕੁੱਲ ਘਰੇਲੂ ਉਤਪਾਦ 42.67 ਲੱਖ ਕਰੋੜ ਰੁਪਏ ਤੱਕ ਪਹੁੰਚ ਗਿਆ ਹੈ। ਇਸ ਦੇ ਨਾਲ ਹੀ ਤਾਮਿਲਨਾਡੂ ਦਾ GSDP ਹੁਣ 31.55 ਲੱਖ ਕਰੋੜ ਰੁਪਏ ਹੈ। ਭਾਵੇਂ ਪਾਕਿਸਤਾਨ ਦੀ ਆਰਥਿਕਤਾ ਲਗਾਤਾਰ ਸੰਘਰਸ਼ ਕਰ ਰਹੀ ਹੈ, ਪਰ ਰੱਖਿਆ ਖੇਤਰ ਦੇ ਖਰਚ ਵਿੱਚ ਇਸਨੇ ਕੋਈ ਕਟੌਤੀ ਨਹੀਂ ਕੀਤੀ ਹੈ। ਵਿੱਤੀ ਸਾਲ 2025 ਵਿੱਚ ਪਾਕਿਸਤਾਨ ਨੇ ਆਪਣਾ ਫੌਜੀ ਬਜਟ 16.4% ਵਧਾ ਕੇ 7.37 ਬਿਲੀਅਨ ਡਾਲਰ ਕਰ ਦਿੱਤਾ ਹੈ।